ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਪੀਰ ਖਰਬੂਜੇ ਸ਼ਾਹ ਦੀ ਸਾਖੀ। ਧੰਨ ਧੰਨ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਸੰਸਾਰ ਵਿੱਚ ਫੈਲੇ ਹੋਏ ਹਨੇਰੇ ਨੂੰ ਆਪਣੇ ਗਿਆਨ ਦੇ ਪ੍ਰਕਾਸ਼ ਨਾਲ ਦੂਰ ਕਰਨ ਲਈ ਅਨੇਕਾਂ ਯਾਤਰਾਵਾਂ ਕੀਤੀਆਂ। ਆਪਣੀ ਯਾਤਰਾ ਦੇ ਦੌਰਾਨ ਇੱਕ ਵਾਰ ਗੁਰੂ ਜੀ ਸੁਲਤਾਨਪੁਰ ਲੋਧੀ ਵਿਖੇ ਪਹੁੰਚੇ। ਉੱਥੇ ਇੱਕ ਪੀਰ ਰਹਿੰਦਾ ਸੀ, ਉਸ ਨੂੰ ਖਰਬੂਜੇ ਸ਼ਾਹ ਵੀ ਕਹਿੰਦੇ ਸਨ। ਉਹ ਵੇਈਂ ਨਦੀ ਦੇ ਕਿਨਾਰੇ, ਜਿੱਥੇ ਅੱਜ-ਕੱਲ੍ਹ ਗੁਰਦੁਆਰਾ ਬੇਰ ਸਾਹਿਬ ਸਥਿਤ ਹੈ, ਉੱਥੇ ਰਹਿੰਦਾ ਸੀ। ਇਸ ਪੀਰ ਦਾ ਨਾਮ ਖਰਬੂਜੇ ਸ਼ਾਹ ਇਸ ਲਈ ਪਿਆ ਕਿਉਂਕਿ ਉਹ ਹਰ ਆਉਣ ਵਾਲੇ ਫਕੀਰ ਨੂੰ ਇੱਕ ਖਰਬੂਜਾ ਭੇਂਟ ਕਰਦਾ ਸੀ। ਜਦੋਂ ਉਹ ਪੀਰ ਉਸਦਾ ਦਿੱਤਾ ਹੋਇਆ ਖਰਬੂਜਾ ਖਾ ਲੈਂਦਾ ਸੀ ਤਾਂ ਉਹ ਉਸ ਪੀਰ ਨੂੰ ਕਹਿੰਦਾ ਸੀ ਕਿ ਲਿਆਓ, ਮੇਰਾ ਖਰਬੂਜਾ ਮੈਨੂੰ ਵਾਪਸ ਦਿਓ। ਤਾਂ ਉਹ ਫਕੀਰ ਕਹਿੰਦਾ ਕਿ ਮੈਂ ਤਾਂ ਖਰਬੂਜਾ ਖਾ ਲਿਆ ਏ, ਹੁਣ ਮੈਂ ਖਾਧਾ ਹੋਇਆ ਖਰਬੂਜਾ ਕਿਸ ਤਰ੍ਹਾਂ ਵਾਪਸ ਕਰ ਸਕਦਾ ਹਾਂ? ਤਾਂ ਪੀਰ ਖਰਬੂਜੇ ਸ਼ਾਹ ਕਹਿੰਦਾ ਕਿ ਜੇਕਰ ਮੇਰਾ ਖਰਬੂਜਾ ਵਾਪਸ ਨਹੀਂ ਕਰ ਸਕਦੇ ਤਾਂ ਮੇਰੇ ਸਾਹਮਣੇ ਆਪਣਾ ਸਿਰ ਝੁਕਾਓ, ਆਪਣਾ ਨੱਕ ਰਗੜੋ। ਇਸ ਤਰ੍ਹਾਂ ਉਹ ਲੋਕਾਂ ਨੂੰ ਆਪਣੇ ਸਾਹਮਣੇ ਝੁਕਣ ਤੇ ਮਜਬੂਰ ਕਰ ਦਿੰਦਾ ਸੀ। ਇੱਕ ਦਿਨ ਜਦੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਵੀ ਖਰਬੂਜੇ ਸ਼ਾਹ ਜੀ ਦੇ ਪਾਸ ਆ ਕੇ ਬੈਠ ਗਏ ਤਾਂ ਖਰਬੂਜੇ ਸ਼ਾਹ ਨੇ ਗੁਰੂ ਜੀ ਨੂੰ ਇੱਕ ਖਰਬੂਜਾ ਭੇਂਟ ਕੀਤਾ। ਤਾਂ ਗੁਰੂ ਜੀ ਨੇ ਖਰਬੂਜਾ ਲੈ ਲਿਆ ਅਤੇ ਉਸਦੇ ਟੁਕੜੇ ਕਰ ਦਿੱਤੇ। ਖਾਣ ਤੋਂ ਪਹਿਲਾਂ ਉਹਨਾਂ ਨੇ ਦੋ ਟੁਕੜੇ ਉਸ ਪੀਰ ਨੂੰ ਵੀ ਦਿੱਤੇ ਅਤੇ ਉਸ ਤੋਂ ਬਾਅਦ ਸੰਗਤ ਵਿੱਚ ਵੰਡ ਦਿੱਤਾ ਅਤੇ ਆਪ ਵੀ ਉਹ ਖਰਬੂਜਾ ਖਾਧਾ। ਜਦੋਂ ਸਾਰਾ ਖਰਬੂਜਾ ਖਤਮ ਹੋ ਗਿਆ ਤਾਂ ਪੀਰ ਨੇ ਗੁਰੂ ਜੀ ਨੂੰ ਕਿਹਾ ਕਿ ਮੇਰਾ ਖਰਬੂਜਾ ਮੈਨੂੰ ਵਾਪਸ ਕਰ ਦਿਓ। ਗੁਰੂ ਜੀ ਬੋਲੇ, ਖਰਬੂਜਾ ਤਾਂ ਸਾਰਿਆਂ ਨੇ ਖਾ ਲਿਆ ਹੈ, ਹੁਣ ਤੈਨੂੰ ਖਰਬੂਜਾ ਕਿੱਥੋਂ ਵਾਪਸ ਕਰੀਏ? ਤਾਂ ਉਸ ਪੀਰ ਨੇ ਕਿਹਾ ਕਿ ਜੇਕਰ ਮੇਰਾ ਖਰਬੂਜਾ ਵਾਪਸ ਨਹੀਂ ਕਰ ਸਕਦੇ ਤਾਂ ਮੇਰੇ ਅੱਗੇ ਝੁਕ ਜਾਓ। ਜਦੋਂ ਗੁਰੂ ਜੀ ਨੇ ਪੀਰ ਦੀ ਇਹ ਗੱਲ ਸੁਣੀ ਤਾਂ ਉਹਨਾਂ ਨੇ ਸੋਚਿਆ ਕਿ ਪੀਰ ਤਾਂ ਬਹੁਤ ਅਹੰਕਾਰੀ ਹੈ। ਤਾਂ ਗੁਰੂ ਜੀ ਨੇ ਪੀਰ ਨੂੰ ਕਿਹਾ, ਪਹਿਲਾਂ ਜੋ ਤੁਸੀਂ ਦੋ ਟੁਕੜੇ ਖਾਧੇ ਹਨ ਉਹ ਵਾਪਸ ਕਰ ਦਿਓ, ਤਾਂ ਮੈਂ ਤੁਹਾਨੂੰ ਆਪਣਾ ਗੁਰੂ ਮੰਨ ਲਵਾਂਗਾ ਅਤੇ ਬਾਕੀ ਦਾ ਖਰਬੂਜਾ ਵੀ ਵਾਪਸ ਕਰ ਦਵਾਂਗਾ।
ਇਹ ਗੱਲ ਸੁਣ ਕੇ ਪੀਰ ਨੂੰ ਬਹੁਤ ਗੁੱਸਾ ਆਇਆ, ਕਿਉਂਕਿ ਇਸ ਤਰ੍ਹਾਂ ਦਾ ਸਵਾਲ ਪਹਿਲਾਂ ਕਿਸੇ ਨੇ ਵੀ ਨਹੀਂ ਕੀਤਾ ਸੀ। ਗੁਰੂ ਜੀ ਨੇ ਪੀਰ ਨੂੰ ਕਿਹਾ, ਪਹਿਲਾਂ ਨਦੀ ਵਿੱਚ ਇਸ਼ਨਾਨ ਕਰਕੇ ਆਪਣਾ ਮਨ ਨਿਰਮਲ ਕਰ ਆਓ, ਉਸਦੇ ਬਾਅਦ ਤੇਰਾ ਖਰਬੂਜਾ ਸਾਬਤਾ ਕਰ ਦਵਾਂਗੇ। ਪੀਰ ਗੁਰੂ ਜੀ ਦੀ ਇਹ ਗੱਲ ਸੁਣ ਕੇ ਵੇਈਂ ਨਦੀ ਵਿੱਚ ਡੁਬਕੀ ਲਗਾਉਣ ਚਲਾ ਗਿਆ। ਜਦੋਂ ਉਸਨੇ ਪਾਣੀ ਵਿੱਚ ਡੁਬਕੀ ਲਗਾਈ ਤਾਂ ਉਸਨੂੰ ਨਦੀ ਖਰਬੂਜਿਆਂ ਨਾਲ ਭਰੀ ਹੋਈ ਨਜ਼ਰ ਆਈ। ਇਹ ਕੌਤਕ ਦੇਖ ਕੇ ਉਹ ਬਾਹਰ ਆਇਆ ਅਤੇ ਗੁਰੂ ਜੀ ਦੇ ਪਾਸ ਆ ਕੇ ਬੋਲਿਆ ਕਿ ਇਹਨਾਂ ਖਰਬੂਜਿਆਂ ਵਿੱਚ ਤਾਂ ਮੇਰਾ ਖਰਬੂਜਾ ਨਹੀਂ ਹੈ। ਗੁਰੂ ਜੀ ਨੇ ਕਿਹਾ, ਜਾ ਕੇ ਦੁਬਾਰਾ ਦੇਖੋ, ਤੇਰਾ ਖਰਬੂਜਾ ਉੱਥੇ ਹੀ ਹੈ। ਖਰਬੂਜੇ ਸ਼ਾਹ ਨੇ ਵਾਪਿਸ ਜਾ ਕੇ ਨਦੀ ਵਿੱਚੋਂ ਦੋ ਟੁਕੜੇ ਘੱਟ ਵਾਲਾ ਖਰਬੂਜਾ ਚੁੱਕ ਕੇ ਗੁਰੂ ਜੀ ਦੇ ਕੋਲ ਲੈ ਆਂਦਾ ਅਤੇ ਉਸਨੇ ਕਿਹਾ ਕਿ ਇਸ ਖਰਬੂਜੇ ਵਿੱਚ ਦੋ ਫਾੜੀਆਂ ਘੱਟ ਹਨ। ਗੁਰੂ ਜੀ ਨੇ ਕਿਹਾ, ਜੋ ਸੰਗਤ ਨੇ ਅਤੇ ਮੈਂ ਖਾਧਾ ਸੀ, ਅਸੀਂ ਉਹ ਪੂਰਾ ਕਰ ਦਿੱਤਾ ਹੈ। ਬਾਕੀ ਦੋ ਫਾੜੀਆਂ ਜੋ ਤੁਸੀਂ ਖਾਧੀਆਂ ਸੀ, ਉਹ ਤੁਸੀਂ ਪੂਰੀਆਂ ਕਰੋ। ਇਹ ਦੇਖ ਕੇ ਖਰਬੂਜਾ ਸ਼ਾਹ ਉੱਠ ਕੇ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਪਿਆ ਅਤੇ ਬੋਲਿਆ, ਮੈਂ ਅੰਤ ਪਾ ਲਿਆ ਹੈ ਗੁਰੂ ਜੀ, ਮੈਂ ਆਪਣੀ ਗਲਤੀ ਲਈ ਮਾਫ਼ੀ ਮੰਗਦਾ ਹਾਂ, ਮੈਨੂੰ ਮਾਫ਼ ਕਰ ਦਿਓ। ਇਸ ਤੋਂ ਬਾਅਦ ਉਹ ਗੁਰੂ ਜੀ ਦਾ ਸ਼ਰਧਾਲੂ ਬਣ ਗਿਆ। ਗੁਰੂ ਜੀ ਨੇ ਪੀਰ ਨੂੰ ਅਕਾਲ ਪੁਰਖ ਦੀ ਬੰਦਗੀ ਅਤੇ ਲੋੜਵੰਦਾਂ ਦੀ ਸੇਵਾ ਕਰਨ ਦਾ ਉਪਦੇਸ਼ ਦਿੱਤਾ। ਗੁਰੂ ਜੀ ਜਦੋਂ ਵੀ ਨਦੀ ਵਿੱਚ ਇਸ਼ਨਾਨ ਕਰਨ ਜਾਂਦੇ ਤਾਂ ਉਹ ਪੀਰ ਗੁਰੂ ਜੀ ਦਾ ਚੋਲਾ ਆਪਣੇ ਹੱਥਾਂ ਵਿੱਚ ਫੜ ਕੇ ਖੜ੍ਹਾ ਰਹਿੰਦਾ ਸੀ। ਉਹ ਆਪਣੇ ਹੱਥਾਂ ਨੂੰ ਅੱਗੇ ਫੈਲਾ ਕੇ ਰੱਖਦਾ ਸੀ ਤਾਂ ਕਿ ਗੁਰੂ ਜੀ ਦੇ ਵਸਤਰ ਜਾਂ ਚੋਲਾ ਉਸਦੇ ਸਰੀਰ ਨਾਲ ਲੱਗ ਕੇ ਮੈਲਾ ਨਾ ਹੋ ਜਾਵੇ। ਖਰਬੂਜੇ ਸ਼ਾਹ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਇੰਨਾ ਵੱਡਾ ਸ਼ਰਧਾਲੂ ਹੋ ਗਿਆ ਸੀ ਕਿ ਇੱਕ ਦਿਨ ਉਸਨੇ ਗੁਰੂ ਜੀ ਨੂੰ ਕਿਹਾ ਕਿ ਮੇਰੇ ਵਿੱਚ ਹੁਣ ਮਹਿਮਾਨ ਦੀ ਸੇਵਾ ਕਰਨ ਦੀ ਹਿੰਮਤ ਨਹੀਂ ਰਹੀ, ਮੇਰਾ ਘਰ ਹੁਣ ਤੁਹਾਡਾ ਹੋਇਆ। ਗੁਰੂ ਜੀ ਨੇ ਕਿਹਾ, ਨਾ ਮੇਰਾ ਨਾ ਤੇਰਾ ਘਰ, ਸਾਰੇ ਘਰ ਬੇਘਰਾਂ ਦੇ ਹਨ। ਗੁਰੂ ਜੀ ਦੇ ਜਾਣ ਤੋਂ ਪਹਿਲਾਂ ਖਰਬੂਜੇ ਸ਼ਾਹ ਨੇ ਗੁਰੂ ਜੀ ਨੂੰ ਕਿਹਾ ਕਿ ਤੁਹਾਡੇ ਦਰਸ਼ਨ ਕੀਤੇ ਤੋਂ ਬਿਨਾਂ ਜਿੰਦਾ ਰਹਿਣਾ ਬਹੁਤ ਮੁਸ਼ਕਿਲ ਹੈ। ਗੁਰੂ ਜੀ, ਇਹ ਗੱਲ ਸੁਣ ਕੇ ਗੁਰੂ ਜੀ ਨੇ ਬੇਰੀ ਦੀ ਦਾਤਣ ਜ਼ਮੀਨ ਵਿੱਚ ਗੱਡ ਕੇ ਬਚਨ ਕੀਤਾ ਕਿ ਤੁਸੀਂ ਸਾਡੇ ਦਰਸ਼ਨ ਇਸ ਬੇਰੀ ਵਿੱਚੋਂ ਕਰ ਲਿਆ ਕਰਨਾ।
ਪੀਰ ਨੇ ਕਿਹਾ, ਜੇਕਰ ਇਹ ਬੇਰੀ ਦਾ ਦਰੱਖਤ ਕਿਸੇ ਕਾਰਨ ਕਰਕੇ ਟੁੱਟ ਗਿਆ ਤਾਂ ਗੁਰੂ ਜੀ ਨੇ ਕਿਹਾ ਕਿ ਇਹ ਬੇਰੀ ਦਾ ਦਰੱਖਤ ਹਮੇਸ਼ਾ ਕਾਇਮ ਰਹੇਗਾ, ਕੋਈ ਵੀ ਤੂਫਾਨ ਇਸ ਦਾ ਕੁਛ ਨਹੀਂ ਵਿਗਾੜ ਸਕਦਾ। ਗੁਰੂ ਜੀ ਦੇ ਕਹੇ ਅਨੁਸਾਰ ਅੱਜ ਵੀ ਉਹ ਬੇਰੀ ਦਾ ਦਰੱਖਤ ਫਲ ਦਿੰਦਾ ਹੈ। ਸਤਿਨਾਮ ਸ਼੍ਰੀ ਵਾਹਿਗੁਰੂ।